ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shabad Chownki ਕੀਰਤਨੀ ਜਥਾ ਅਤੇ ਇੱਕ ਪੰਥ ਇੱਕ ਸੋ ਸੰਗਤ ਸੈਂਟਰਲ California ਵੱਲੋਂ ਅਤੇ ਹੋਰ ਇਲਾਕੇ ਦੀਆਂ ਸਾਰੀਆਂ ਪ੍ਰਚਾਰਕ ਜਥੇਬੰਦੀਆਂ, ਪ੍ਰਚਾਰਕ ਵੀਰਾਂ ਭੈਣਾਂ ਵੱਲੋਂ ਮਿਲ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ 350ਵੇਂ ਸ਼ਹੀਦੀ ਵਰ੍ਹੇ ਨੂੰ ਸਮਰਪਿਤ ਫਰਿਜ਼ਨੋ ਅਤੇ ਨਾਲ ਲੱਗਦੇ ਸਾਰੇ ਸ਼ਹਿਰਾਂ ਕਲੋਵਿਸ, ਸੈਲਮਾ, ਕਰਦਸ, ਮੁੰਡੇਰਾ, ਕਰਮਨ, ਸਰਮਾਕੀਨ, ਦਿਨੂਬਾ, ਕਿੰਗਜ਼ਬਰਗ, ਵਿਸਾਲੀਆ, ਤੁਲਾਰੀ ਦੀਆਂ ਸਾਰੀਆਂ ਸੰਗਤਾਂ ਵੱਲੋਂ ਜੋ ਮਿਲ ਕਰਕੇ ਇਹ ਸਮਾਗਮ ਸ਼ਨੀਵਾਰ ਦਿਨ 23 ਅਗਸਤ ਸ਼ਾਮ 6:30 ਤੋਂ 9:30 ਵਜੇ ਤੱਕ ਗੁਰਦੁਆਰਾ ਗੁਰੂ ਰਵਿਦਾਸ ਟੈਂਪਲ ਸੈਲਮਾ ਅਤੇ 7 ਸਤੰਬਰ ਦਿਨ ਐਤਵਾਰ ਨੂੰ ਸਵੇਰੇ 9 ਤੋਂ 1 ਵਜੇ ਤੱਕ ਗੁਰਦੁਆਰਾ ਕਲਗੀਧਰ ਸੈਲਮਾ ਵਿਖੇ ਮਨਾਇਆ ਜਾ ਰਿਹਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਸਮਰਪਿਤ ਹੋ ਕੇ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਦੇ ਮਹਾਂਵਾਕਾਂ ਅਨੁਸਾਰ ਸ਼ਬਦ ਦੇ ਨਾਲ ਸੁਰ ਜੋੜ ਕਰਕੇ ਇਹ ਦਿਨ ਮਨਾਉਣੇ ਹਨ। ਸਾਰੀ ਸੰਗਤ ਨੂੰ ਪੁਰਜੋਰ ਅਪੀਲ ਹੈ ਕਿ ਸਾਰੇ ਜਣੇ ਜ਼ਰੂਰ ਸਮੇਂ ਸਿਰ ਪਹੁੰਚਣਾ ਜੀ ਅਤੇ ਸਮਾਪਤੀ ਤੱਕ ਉੱਥੇ ਬੈਠਣਾ ਜੀ। ਫਰਿਜ਼ਨੋ ਏਰੀਆ ਦੇ ਸਾਰੇ ਕੀਰਤਨੀਏ ਵੀਰ, ਭੈਣ, ਬੱਚੇ ਮਿਲ ਕੇ ਹਾਜ਼ਰੀਆਂ ਭਰਨਗੇ ਜੀ। ਆਪ ਜੀ ਨੇ ਹੁੰਮ ਹੁਮਾ ਕੇ ਹਾਜ਼ਰੀਆਂ ਭਰਨੀਆਂ ਜੀ। ਬੇਨਤੀ ਪ੍ਰਵਾਨ ਕਰਨੀ ਜੀ। ਵਧੇਰੇ ਜਾਣਕਾਰੀ ਲਈ ਆਪ ਭਾਈ ਮਹਾਂਵੀਰ ਸਿੰਘ ਜੀ ਨੂੰ 5597058604 ਤੇ ਸੰਪਰਕ ਕਰੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।